ਗੋਗੀ ਜੀ, ਆ ਬੱਸ ਅ, ਖੜੀ ਕੀਤੀ ਹੈ, ਕਿਹੜੀਆਂ ਕਿਹੜੀਆਂ ਸੁਵਿਧਾਵਾਂ ਲੋਕਾਂ ਨੂੰ ਮਿਲਣਗੀਆਂ?
ਇਹਦੇ ਚ ਬ੍ਰਦਰ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਐਮਡੀ ਡਾਕਟਰ ਮਿਲਣਗੇ
ਜੀ
ਜੋ ਕਿ ਬੜੇ ਸਮਾਈਲਿੰਗ ਫੇਸ 'ਚ ਮਿਲਣਗੇ, ਔਰ ਮੈਡੀਸਨ ਫ੍ਰੀ ਮਿਲੇਗੀ, ਟੈਸਟ ਫ੍ਰੀ ਨੇ, ਬਲੱਡ ਟੈਸਟ ਸਾਰੇ, ਈ ਸੀ ਜੀ ਫ੍ਰੀ ਆ, ਡਾਇਲਸਿਸ ਫ੍ਰੀ ਆ, ਈਵਨ ਕੈਂਸਰ ਤੱਕ ਦੇ ਜੇ ਕੋਈ ਪੇਸ਼ੈਂਟ ਹੁੰਦੇ ਆ ਅਸੀਂ ਉਹਨਾਂ ਦਾ ਵੀ ਫ੍ਰੀ ਇਲਾਜ ਕਰਾਂਗੇ।
ਜੀ ਜੀ
ਕੋਈ ਆਯੁਸ਼ਮਾਨ ਕਾਰਡ ਦੀ ਲੋੜ ਨਹੀਂ, ਕੋਈ ਇੰਸ਼ੋਰੈਂਸ ਦੀ ਲੋੜ ਨਹੀਂ, ਕੋਈ ਆਧਾਰ ਕਾਰਡ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਬਸ ਸਾਨੂੰ ਇਨਸਾਨ ਦੀ ਜ਼ਰੂਰਤ ਆ, ਜਿਹੜਾ ਇੱਥੇ ਕੋਈ ਆਉਂਦਾ ਉਹਨੂੰ ਖੁਸ਼ੀ-ਖੁਸ਼ੀ ਤੋਂ ਠੀਕ ਕਰਕੇ ਭੇਜੀਏ। ਇਹੀ ਸੁਪਨਾ ਲੈ ਕੇ ਅਸੀਂ ਚੱਲੇ ਹਾਂ।
ਜੀ, ਮਤਲਬ ਕਹਿ ਸਕਦੇ ਹਾਂ ਚਲਦੀ ਫਿਰਦੀ ਡਾਕਟਰ ਦੀ ਦੁਕਾਨ ਹੈ ਜਿਹੜੀ ਉਹ ਸ਼ੁਰੂ ਹੋ ਗਈ।
ਬਿਲਕੁਲ ਬਿਲ- ਬਿਲਕੁਲ ਦੁਕਾਨ ਨਹੀਂ ਕਹਿ ਸਕਦੇ, ਇਹ ਇਹ ਤੁਰੇ ਫਿਰਦੇ ਇੱਕ ਲੋਕ ਸੇਵਾ ਦੀ ਦੁਕਾਨ ਆ, ਜਿੱਥੋਂ ਕਿ ਤੁਹਾਨੂੰ ਕੋਈ ਪੈਸਾ ਨਹੀਂ ਲੱਗਣਾ।
ਜੀ ਜੀ।
ਹਰ ਇਨਸਾਨ ਨੂੰ, ਭਾਵੇਂ ਕਰੋੜਪਤੀ ਆ ਭਾਵੇਂ ਰੋਡਪਤੀ ਆ, ਸਭ ਨੂੰ ਇੱਕੋ ਅੱਖ ਨਾਲ ਦੇਖ ਕੇ ਹਰੇਕ ਇਲਾਜ ਉਹਦਾ ਫ੍ਰੀ ਕੀਤਾ ਜਾਣਾ।
ਤੇ ਗੋਗੀ ਜੀ, ਇਹਦਾ ਟਾਈਮ ਟੇਬਲ ਕੀ ਰਹੂਗਾ ਕਿ ਕਦੋਂ ਆਊਗੀ, ਕਦੋਂ ਜਾਊਗੀ?
ਟਾਈਮ ਟੇਬਲ ਤਕਰੀਬਨ ਸਵੇਰੇ ਦਸ ਤੋਂ ਪੰਜ ਵਜੇ ਤੱਕ ਹੈਗਾ। ਡਿਮਾਂਡ ਦੇ ਹਿਸਾਬ ਨਾਲ ਬੱਸ ਡੇਲੀ ਜਾਣੀ ਆ, ਹਰ ਵਾਰਡ 'ਚ ਜਾਣੀ ਹੈਗੀ, ਹਲਕਾ ਪੱਛਮੀ 'ਚ, ਉਸ ਤੋਂ ਬਾਅਦ ਜੇ ਬਾਕੀ ਲੁਧਿਆਣੇ 'ਚ ਵੀ ਜਿੱਥੇ ਜਿੱਥੇ ਜ਼ਰੂਰਤ ਪਏਗੀ ਅਸੀਂ ਸਾਰੇ ਪਾਸੇ ਜਿੱਥੇ ਜਿੱਥੇ ਦੀ ਜ਼ਰੂਰਤ ਹੋਏਗੀ ਉੱਥੇ ਅਸੀਂ ਇਹਨੂੰ ਭੇਜਾਂਗੇ।
ਤੇ ਗੋਗੀ ਜੀ, ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਈਆਂ ਜੀ ਕਿ ਪਹਿਲੇ ਤੁਹਾਡੇ ਹਲਕੇ 'ਚ?
ਨਹੀਂ ਜੀ ਨਹੀਂ, ਇਹ ਪਹਿਲੀ ਇੱਕ ਮੇਰੀ ਆਪਣੀ ਸੋਚ ਸੀ, ਇਹ ਮੇਰੀ ਆਪਣੀ ਇੱਕ ਤਮੰਨਾ ਸੀ ਦਿਲ ਦੀ ਕਿ ਵੀ ਅਸੀਂ ਉਹ ਬਜ਼ੁਰਗ, ਜਿਵੇਂ ਆ ਮਾਂ ਸਾਡੀ ਖੜੀ ਹੈ ਇੱਕ, ਗੋਡੇ ਦੁਖਦੇ ਵਿਚਾਰੀ ਦੇ, ਜਾਂ ਕਿਸੇ ਪਿੱਠ ਦੁਖਦੀ ਆ, ਜਾਂ ਕੋਈ ਤੁਰ ਨਹੀਂ ਸਕਦਾ, ਵੀ ਡਾਕਟਰ ਦੇ ਜਾਣਾ ਔਖਾ, ਜਾਂ ਮੁਹੱਲਾ ਕਲੀਨਿਕ ਦੂਰ ਆ ਉੱਥੇ ਜਾਣਾ ਔਖਾ, ਜਾਂ ਕਿਸੇ ਕੋਲ ਪੈਸੇ ਨਹੀਂ ਹੈਗੇ।
ਜੀ। ਹੂੰ ਹੂੰ ਹੂੰ
ਇੱਥੇ ਨਾ ਤਾਂ ਪੈਸਾ ਲੱਗਣਾ, ਡਾਕਟਰ ਤੁਹਾਡੇ ਕੋਲ ਆ ਗਿਆ ਘਰੇ।
ਹੂੰ ਹੂੰ
ਜੇ ਆਪਾਂ ਉੱਦਾਂ ਪ੍ਰਾਈਵੇਟ ਡਾਕਟਰ ਐਮ ਡੀ ਕਰੀਏ ਤਾਂ ਹਜ਼ਾਰ ਰੁਪਇਆ ਤਾਂ ਉਹਨਾਂ ਦੀ ਵਿਜ਼ਿਟਿੰਗ ਆਵਰ ਫੀ ਵਿਜ਼ਿਟਿੰਗ ਫੀਸ ਆ ਘਰ, ਫਿਰ ਦਵਾਈਆਂ ਦੇ ਪੈਸੇ ਅਲੱਗ, ਟੈਸਟਾਂ ਦੇ ਪੈਸੇ ਅਲੱਗ, ਚਾਰ ਪੰਜ ਹਜ਼ਾਰ ਰੁਪਏ ਨੂੰ ਐਵੇਂ ਠਿੱਪੀ ਲੱਗ ਜਾਂਦੀ ਹੈ।
ਬਿਲਕੁਲ।
ਇੰਨੇ ਜੋਗਾ ਅੱਜ ਕੱਲ੍ਹ ਕਿਹੜਾ ਇਨਸਾਨ ਆ, ਅ, ਇੰਨੀ ਮਹਿੰਗਾਈ ਦਾ ਜ਼ਮਾਨਾ ਹੈਗਾ। ਇਸ ਕੜੀ ਦੇ ਤਹਿਤ ਆਮ ਆਦਮੀ ਪਾਰਟੀ ਵੱਲੋਂ ਇੱਕ ਇੱਕ ਮੇਰਾ ਸੁਪਨਾ ਸੀਗਾ ਕਿ ਮੈਂ ਇੱਕ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ ਅਤੇ ਅਸੀਂ ਵੀ ਪਾਰਟੀ ਲਈ ਕੋਈ ਅੱਛਾ ਕੰਮ ਕਰੀਏ। ਉਹਦੇ ਕੜੀ ਦੇ ਤਹਿਤ ਅਸੀਂ ਇਹ ਆਪਣੇ ਇਲਾਕੇ ਨੂੰ ਇੱਕ ਇਹ ਸੇਵਾ ਦੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਗੋਗੀ ਜੀ, ਹੋ ਹੋ- ਤੇ ਇਹ ਪੂਰਾ ਹਫਤਾ ਮਤਲਬ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਚੱਲੂਗੀ ਬੱਸ?
ਸ- ਹਾਂ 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 ਬਿਲਕੁਲ, ਇੱਕ ਐਤਵਾਰ ਸ਼ਾਇਦ ਨਾ ਚੱਲੇ ਅਤੇ ਛੇ ਦਿਨ ਤਾਂ ਹਫ਼ਤੇ 'ਚ ਹਰ ਹਾਲਤ 'ਚ ਚੱਲੇਗੀ।
ਟਾਈਮ ਕੀ ਰਹੂਗਾ ਜੀ ਕਦੋਂ?
ਟਾਈਮਿੰਗ ਸਵੇਰੇ ਦਸ ਤੋਂ ਲੈ ਕੇ ਤਕਰੀਬਨ ਚਾਰ ਪੰਜ ਵਜੇ ਤੱਕ।
ਚਾਰ ਪੰਜ। ਗੋਗੀ ਜੀ, ਕਿੰਨਾ ਕੁ ਟਾਈਮ ਲੱਗ ਗਿਆ ਸੀ ਫਿਰ ਆ ਬੱਸ ਨੂੰ ਤਿਆਰ ਕਰਦੇ? ਆਈਡੀਆ ਕਿਹਦਾ ਸੀ?
ਗੱਲ ਇਹ ਆ, ਆਈਡੀਆ ਤਾਂ ਮੇਰਾ ਹੀ ਸੀਗਾ ਅਤੇ ਬੱਸ ਤਾਂ ਮੈਂ ਤਿਆਰ ਕਰ ਲਈ ਸੀ, ਪਰ ਤੁਹਾਨੂੰ ਪਤਾ ਪਿੱਛੇ ਮਾਣਯੋਗ ਐਮ ਪੀ ਸਾਹਿਬ ਨੇ ਕਿਹਾ ਗੋਗੀ ਬੱਸ ਚੋਰੀ ਕਰਕੇ ਲੈ ਗਿਆ, ਹੈ ਨਾ?
ਹਾਂ, ਹੋਇਆ ਸੀਗਾ ਕਿ ਬਿਨਾਂ ਦੱਸੇ ਬੱਸਾਂ ਮੋਡੀਫਾਈ ਕਰਤੀਆਂ।
ਹਾਂ ਹਾਂ, ਚੋਰੀ ਕਰਕੇ ਲੈ ਗਿਆ। ਇਹ ਚੋਰੀ ਮੈਂ ਤਾਂ ਨਹੀਂ ਸੀ ਕੀਤੀ, ਲਈ ਤਾਂ ਮੈਂ ਸਰਕਾਰ ਤੋਂ ਹੀ ਸੀਗੀ ਪ- ਪੁਰਾਣੀ ਬੱਸ ਲੋਕਾਂ ਵਾਸਤੇ। ਜੇ ਜਨਾਬ ਉਹ ਕਹਿੰਦੇ ਮੈਂ ਚੋਰੀ ਕੀਤੀ ਹੈ ਤੇ ਐਸੀਆਂ ਚੋਰੀਆਂ ਤਾਂ ਮੈਂ ਰੋਜ਼ ਕਰੂੰਗਾ ਜਿਹਦੇ 'ਚ ਲੋਕਾਂ ਦਾ ਭਲਾ ਹੋਵੇ।
ਦਵਾਈ ਅੰਦਰੋਂ ਲੈ ਕੇ ਆਏ ਹੋ ਜੀ?
अंदर से लेके आई है सर।
ਅੰਦਰੋਂ ਕੀ ਕੀ ਕਾਹਦੀ ਦਵਾਈ ਹੈ? ਕੀ ਬੱਚੇ ਦੀ ਦਵਾਈ ਹੈ?
बुखार बच्चा के भी है, अपना भी है।
ਅੱਛਾ
बुखार भी लग रही है, देहात में दर्द होती, कमजोरी ज़्यादा हो गया है, बीपी भी लो है।
ਅੱਛਾ। ਹੂੰ ਫਿਰ ਜਦੋਂ ਇੱਥੇ ਬੱਸ ਆ ਗਈ, ਬੱਸ ਨੂੰ ਦੇਖਿਆ, ਫਿਰ ਪਹਿਲਾਂ ਕੀ ਲੱਗਿਆ ਕਿ ਅੰਦਰ ਇਹ ਤਾਂ ਨਹੀਂ ਲੱਗਿਆ ਕਿ ਪੈਸੇ ਲੈਣਗੇ?
नहीं, ये कोई पैसा नहीं लिए है।
ਨਹੀਂ, ਪਹਿਲੇ ਲੱਗਿਆ ਸੀਗਾ ਕਿ ਲੈਣਗੇ?
नहीं, नहीं लगे हैं, जांच भी हुआ है उसमें।
ਅੱਛਾ, ਜਾਂਚ ਵੀ ਹੋਇਆ। ਅੱਛਾ
ਸਰ, ਇਹਦੇ ਵਿੱਚ ਬਹੁਤ ਥੈਂਕਫੁਲ ਅਸੀਂ ਗਵਰਨਮੈਂਟ ਦੇ, ਸਾਡੇ ਗੋਗੀ ਜੀ ਦੇ, ਇਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ। ਇੰਨਾ ਵੱਡਾ ਇਨਫਰਾਸਟ੍ਰਕਚਰ ਇਹ ਆਪਣੇ ਆਪ ਦੇ ਵਿੱਚ ਇੱਕ ਹਸਪੀਟਲ ਹੈ,
ਜੀ।
ਇਹਨੂੰ ਕ੍ਰੀਏਟ ਕਰਨਾ ਹੈ ਨਾ, ਆਈਡੀਆ ਹੀ ਮਤਲਬ ਇੱਕ ਯੂਨੀਕ ਆਈਡੀਆ ਸੀਗਾ। ਮੈਨੂੰ ਨਹੀਂ ਲੱਗਦਾ ਸ਼ਾਇਦ ਕਿਤੇ ਹੋਰ ਇਸ ਤਰ੍ਹਾਂ ਦਾ ਕੋਈ ਬੱਸ ਚੱਲ ਰਹੀ ਹੋਵੇ। ਜਦੋਂ ਇਹਨਾਂ ਨੇ ਸਾਡੇ ਨਾਲ ਡਿਸਕਸ ਕੀਤਾ ਵੀ ਆ ਕੇ ਅਸੀਂ ਆਪਾਂ ਇੱਕ ਇੱਦਾਂ ਰਨ ਕਰਨਾ ਚਾਹੁੰਦੇ ਹਾਂ, ਤੇ we will surprise ਕਿ ਸਾਡਾ ਤਾਂ ਜਨਮ ਹੀ ਦਵਾਈਆਂ 'ਚ ਹੋਇਆ ਵਾ, ਬਟ ਅਸੀਂ ਵੀ ਨਹੀਂ ਸੋਚ ਪਾ ਰਹੇ ਸੀ ਕਿ ਬੱਸ ਦੇ ਵਿੱਚ ਇੱਦਾਂ ਕੁਝ ਬਣ ਸਕਦਾ ਵਾ। ਜਦੋਂ ਇਹਨਾਂ ਨੇ ਇਹਨੂੰ ਐਗਜ਼ੀਕਿਊਟ ਕਰਕੇ ਦਿਖਾਇਆ ਤੇ ਅਸੀਂ ਵੀ ਬਿਲਕੁਲ ਅਮੇਜ਼ ਹੋ ਗਏ ਆ। This is one of the, I think, eight wonder of the world medicine line ਦੇ ਵਿੱਚ। ਸ਼ਾਇਦ ਕਿਤੇ ਨਹੀਂ ਇੱਦਾਂ ਦਾ ਦੂ- ਦੂਸਰਾ ਬੱਸ ਨਹੀਂ ਹੋਏਗੀ ਸ਼ਾਇਦ।
Scroll Punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਵਿੱਚ ਇੱਕ ਬੱਸ ਹੈ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਬੱਸ ਦੀ ਪੂਰੀ ਜਾਣਕਾਰੀ ਦਵਾਂਗੇ ਕਿ ਬੱਸ ਦੇ ਵਿੱਚ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਜਿਹੜੀਆਂ ਮਿਲਣਗੀਆਂ। ਫ੍ਰੀ ਮੈਡੀਸਨ ਹੈ ਜਿਹੜਾ ਲਿਖਿਆ ਗਿਆ, ਦੇਖ ਸਕਦੇ ਹੋ। ਬੱਸ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਖੜੀ ਹੋਈ ਹੈ। ਅ, ਜੇ ਗੱਲ ਕਰੀਏ ਇਲਾਕਾ ਜਿਹੜਾ ਗੁਰਪ੍ਰੀਤ ਗੋਗੀ MLA ਦਾ ਇਲਾਕਾ, ਉਸ ਦੇ ਵਿੱਚ ਇਹ ਬੱਸ ਹੈ ਜਿਹੜੀ ਆ ਪਹੁੰਚੀ ਹੈ। ਦੱਸਿਆ ਜਾ ਰਿਹਾ ਕਿ ਬੱਸ ਦੇ ਅੰਦਰ ਆ ਜਿਹੜੇ ਹੈ ਐਮਡੀ ਡਾਕਟਰ ਜਿਹੜੇ ਅੰਦਰ ਬੈਠੇ ਹੋਏ ਨੇ, ਜਿਹੜੇ ਲੋਕਾਂ ਦਾ ਚੈੱਕਅਪ ਕਰਨਗੇ ਤੇ ਉਹਨਾਂ ਨੂੰ ਦਵਾਈਆਂ ਜਿਹੜੀਆਂ ਫ੍ਰੀ ਦਿੱਤੀਆਂ ਜਾਣਗੀਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਸ ਅ, ਜਿਹੜੀ ਹੈ ਉਹ ਦਿਖਾ ਰਹੇ ਹਾਂ ਤੁਹਾਨੂੰ, ਤੇ ਇਹ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਪਹੁੰਚੀ ਹੋਈ ਹੈ। ਲੋਕ ਦਵਾਈਆਂ ਲੈਣ ਪਹੁੰਚੀ ਹੈ ਇੱਥੇ ਬੱਸ ਦੇ ਵਿੱਚ। ਅੰਦਰ ਜਾ ਕੇ ਦਿਖਾਵਾਂਗੇ ਕਿ ਬੱਸ ਦੇ ਦੇ ਵਿੱਚ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਅ, ਜਿਹੜੀਆਂ ਉਹ ਮਿਲਣਗੀਆਂ, ਤੇ ਮੌਕੇ ਤੇ ਮੌਜੂਦਾ MLA ਵੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅ, ਜਿਹੜੀ ਆ ਬੱਸ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀਆਂ ਸੁਵਿਧਾਵਾਂ ਉਹ ਲੋਕਾਂ ਤੱਕ ਪਹੁੰਚਾਉਣੀਆਂ ਤੇ ਬੱਸ ਕਿੰਨੀ ਦੇਰ ਕਿਸ ਜਗ੍ਹਾ ਤੇ ਪਹੁੰਚੂਗੀ, ਕਿਹੜੇ-ਕਿਹੜੇ ਇਲਾਕਿਆਂ ਨੂੰ ਜਾਊਗੀ, ਕਿੰਨੀ ਦੇਰ ਖੜੂਗੀ, ਕਿਹੜੇ-ਕਿਹੜੇ ਦਿਨ ਖੜੂਗੀ, ਕਿ ਕੋਈ ਐਸਾ ਦਿਨ ਤਾਂ ਨਹੀਂ ਹੋਊਗਾ ਕਿ ਬੱਸ ਜਿਹੜੀ ਹੈ ਉਹ ਲੋਕਾਂ ਤੱਕ ਨਹੀਂ ਪਹੁੰਚੂਗੀ, ਕਿੰਨੇ ਤੋਂ ਕਿੰਨਾ ਟਾਈਮ ਰਹੂਗਾ। ਪੂਰੀ ਅ, ਗੱਲਬਾਤ ਹੈ ਪੁੱਛਾਂਗੇ ਕਿ ਬੱਸ ਦੇ ਵਿੱਚ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਮਿਲ ਸਕਦੀਆਂ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੀਆਂ ਦਵਾਵਾਂ ਜਿਹੜੀਆਂ ਦ- ਦਵਾਈਆਂ ਜਿਹੜੀਆਂ ਉਹ ਮਿਲਣਗੀਆਂ, ਤੇ ਅ, ਪੂਰੀ ਅ, ਗੱਲਬਾਤ ਹੈ ਕਰਾਂਗੇ। ਅ, ਜਿਹੜੇ ਹੈ MLA ਹੈ ਗੁਰਪ੍ਰੀਤ ਗੋਗੀ, ਉਹ ਵੀ ਇਸ ਟਾਈਮ ਇੱਥੇ ਪਹੁੰਚੇ ਹੋਏ ਆ। ਲੋਕ ਅ, ਲਾਈਨਾਂ 'ਚ ਖੜੇ ਆ, ਲੋਕਾਂ ਨੇ ਦਵਾਈਆਂ ਹੱਥਾਂ ਦੇ ਵਿੱਚ ਫੜੀਆਂ ਹੋਈਆਂ। ਦਵਾਈ ਅੰਦਰੋਂ ਲੈ ਕੇ ਆਏ ਹੋ ਜੀ?
अंदर से लेके आई है सर।
ਅੰਦਰੋਂ ਕੀ ਕੀ ਕਾਹਦੀ ਦਵਾਈ ਹੈ? ਕੀ ਬੱਚੇ ਦੀ ਦਵਾਈ ਹੈ?
बुखार बच्चा के भी है, अपना भी है।
ਅੱਛਾ
बुखार भी लग रही है, देहात में दर्द होती, कमजोरी ज़्यादा हो गया है, बीपी भी लो है।
ਅੱਛਾ। ਹੂੰ ਫਿਰ ਜਦੋਂ ਇੱਥੇ ਬੱਸ ਆ ਗਈ, ਬੱਸ ਨੂੰ ਦੇਖਿਆ, ਫਿਰ ਪਹਿਲਾਂ ਕੀ ਲੱਗਿਆ ਕਿ ਅੰਦਰ ਇਹ ਤਾਂ ਨਹੀਂ ਲੱਗਿਆ ਕਿ ਪੈਸੇ ਲੈਣਗੇ?
नहीं, ये कोई पैसा नहीं लिए है।
ਨਹੀਂ, ਪਹਿਲੇ ਲੱਗਿਆ ਸੀਗਾ ਕਿ ਲੈਣਗੇ?
नहीं, नहीं लगे हैं।
ਅੱਛਾ,
जांच भी हुआ है उसमें।
ਜਾਂਚ ਵੀ ਹੋਇਆ। ਅੱਛਾ ਜੀ ਜੀ ਜੀ।
बीपी भी जचाया है। चेक।
MLA ਗੁਰਪ੍ਰੀਤ ਗੋਗੀ ਵੀ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅ, ਗੋਗੀ ਜੀ, ਆਹ ਬੱਸ ਅ, ਖੜੀ ਕੀਤੀ ਹੈ, ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਲੋਕਾਂ ਨੂੰ ਮਿਲਣਗੀਆਂ?
ਇਹਦੇ 'ਚ ਬ੍ਰਦਰ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਐਮਡੀ ਡਾਕਟਰ ਮਿਲਣਗੇ, ਜੋ ਕਿ ਬੜੇ ਸਮਾਈਲਿੰਗ ਫੇਸ 'ਚ ਮਿਲਣਗੇ, ਔਰ ਮੈਡੀਸਨ ਫ੍ਰੀ ਮਿਲੇਗੀ, ਟੈਸਟ ਫ੍ਰੀ ਨੇ, ਬਲੱਡ ਟੈਸਟ ਸਾਰੇ, ਈ ਸੀ ਜੀ ਫ੍ਰੀ ਆ, ਡਾਇਲਸਿਸ ਫ੍ਰੀ ਆ, ਈਵਨ ਕੈਂਸਰ ਤੱਕ ਦੇ ਜੇ ਕੋਈ ਪੇਸ਼ੈਂਟ ਹੁੰਦੇ ਆ, ਅਸੀਂ ਉਹਨਾਂ ਦਾ ਵੀ ਫ੍ਰੀ ਇਲਾਜ ਕਰਾਂਗੇ।
ਜੀ ਜੀ ਜੀ
ਕੋਈ ਆਯੁਸ਼ਮਾਨ ਕਾਰਡ ਦੀ ਲੋੜ ਨਹੀਂ, ਕੋਈ ਇੰਸ਼ੋਰੈਂਸ ਦੀ ਲੋੜ ਨਹੀਂ, ਕੋਈ ਆਧਾਰ ਕਾਰਡ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਬਸ ਸਾਨੂੰ ਇਨਸਾਨ ਦੀ ਜ਼ਰੂਰਤ ਆ, ਜਿਹੜਾ ਇੱਥੇ ਕੋਈ ਆਉਂਦਾ ਉਹਨੂੰ ਖੁਸ਼ੀ-ਖੁਸ਼ੀ ਤੋਂ ਠੀਕ ਕਰਕੇ ਭੇਜੀਏ।
ਹੂੰ ਜੀ, ਮਤਲਬ ਕਹਿ ਸਕਦੇ ਹਾਂ ਚਲਦੀ ਫਿਰਦੀ ਡਾਕਟਰ ਦੀ ਦੁਕਾਨ ਹੈ ਜਿਹੜੀ ਉਹ ਸ਼ੁਰੂ ਹੋ ਗਈ।
ਇਹੀ ਸੁਪਨਾ ਲੈ ਕੇ ਅਸੀਂ ਚੱਲੇ ਹੈਗੇ ਆ। ਬਿਲਕੁਲ ਬਿਲ ਬਿਲਕੁਲ ਦੁਕਾਨ ਨਹੀਂ ਕਹਿ ਸਕਦੇ, ਇਹ ਤੁਰੇ ਫਿਰਦੇ ਇੱਕ ਲੋਕ ਸੇਵਾ ਦੀ ਦੁਕਾਨ ਆ, ਜਿੱਥੋਂ ਕਿ ਤੁਹਾਨੂੰ ਕੋਈ ਪੈਸਾ ਨਹੀਂ ਲੱਗਣਾ।
ਜੀ ਜੀ।
ਸਭ ਇਨਸਾਨ ਨੂੰ, ਭਾਵੇਂ ਕਰੋੜਪਤੀ ਆ ਭਾਵੇਂ ਰੋਡਪਤੀ ਆ, ਸਭ ਨੂੰ ਇੱਕੋ ਅੱਖ ਨਾਲ ਦੇਖ ਕੇ ਹਰੇਕ ਇਲਾਜ ਉਹਦਾ ਫ੍ਰੀ ਕੀਤਾ ਜਾਣਾ।
ਤੇ ਗੋਗੀ ਜੀ, ਇਹਦਾ ਟਾਈਮ ਟੇਬਲ ਕੀ ਰਹੂਗਾ ਕਿ ਕਦੋਂ ਆਊਗੀ, ਕਦੋਂ ਜਾਊਗੀ?
ਟਾਈਮ ਟੇਬਲ ਤਕਰੀਬਨ ਸਵੇਰੇ ਦਸ ਤੋਂ ਪੰਜ ਵਜੇ ਤੱਕ ਹੈਗਾ।
ਜੀ
ਇਹ ਮੇਰੇ ਹਰ ਹਲਕੇ ਦੇ ਵੈਸਟ ਦੇ ਵਿੱਚ ਘੁੰਮਣੀ ਹੈਗੀ ਆ, ਜਿੱਥੇ ਜਿੱਥੇ ਮੇਰੇ ਬੈਠੇ ਨੇ ਵਰਕਰ ਬੈਠੇ ਨੇ, ਜਿਵੇਂ ਇੱਥੇ ਕਪਿਲ ਸੋਨੂ ਜੀ ਮੇਰੇ ਕਾਉਂਸਲਰ ਨੇ, ਇਹ ਇੱਥੋਂ ਦੀ ਦੇਖ ਰੇਖ ਰੱਖ ਰਹੇ ਨੇ ਸਾਰੀ ਜੋ ਵੀ ਆ, ਤੇ ਜਿੱਦਾਂ ਜਿੱਦਾਂ ਇਹਨਾਂ ਕੋਲ ਆਈ ਜਾਣਗੇ ਉਸ ਹਿਸਾਬ ਨਾਲ ਅਸੀਂ ਉਸ ਹਿਸਾਬ ਨਾਲ ਡਿਮਾਂਡ ਦੇ ਹਿਸਾਬ ਨਾਲ ਬੱਸ ਡੇਲੀ ਜਾਣੀ ਆ, ਹਰ ਵਾਰਡ 'ਚ ਜਾਣੀ ਹੈਗੀ ਹਲਕਾ ਪੱਛਮੀ 'ਚ।
ਜੀ ਜੀ।
ਉਸ ਤੋਂ ਬਾਅਦ ਜੇ ਬਾਕੀ ਲੁਧਿਆਣੇ 'ਚ ਵੀ ਜਿੱਥੇ ਜਿੱਥੇ ਜ਼ਰੂਰਤ ਪਏਗੀ, ਅਸੀਂ ਸਾਰੇ ਪਾਸੇ ਜਿੱਥੇ ਜਿੱਥੇ ਦੀ ਜ਼ਰੂਰਤ ਹੋਏਗੀ ਉੱਥੇ ਅਸੀਂ ਇਹਨੂੰ ਭੇਜਾਂਗੇ।
ਤੇ ਗੋਗੀ ਜੀ, ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਈਆਂ ਜੀ ਕਿ ਪਹਿਲੇ ਤੁਹਾਡੇ ਹਲਕੇ 'ਚ?
ਨਹੀਂ ਜੀ ਨਹੀਂ, ਇਹ ਪਹਿਲੀ ਇੱਕ ਮੇਰੀ ਆਪਣੀ ਸੋਚ ਸੀ, ਇਹ ਮੇਰੀ ਆਪਣੀ ਇੱਕ ਤਮੰਨਾ ਸੀ ਦਿਲ ਦੀ ਕਿ ਵੀ ਅਸੀਂ ਉਹ ਬਜ਼ੁਰਗ, ਜਿਵੇਂ ਆ ਮਾਂ ਸਾਡੀ ਖੜੀ ਹੈ ਇੱਕ, ਗੋਡੇ ਦੁਖਦੇ ਵਿਚਾਰੀ ਦੇ ਜਾਂ ਕਿਸੇ ਪਿੱਠ ਦੁਖਦੀ ਆ ਜਾਂ ਕੋਈ ਤੁਰ ਨਹੀਂ ਸਕਦਾ, ਵੀ ਡਾਕਟਰ 'ਤੇ ਜਾਣਾ ਔਖਾ, ਜਾਂ ਮੁਹੱਲਾ ਕਲੀਨਿਕ ਦੂਰ ਆ ਉੱਥੇ ਜਾਣਾ ਔਖਾ, ਜਾਂ ਕਿਸੇ ਕੋਲ ਪੈਸੇ ਨਹੀਂ ਹੈਗੇ।
ਜੀ। ਹੂੰ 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 ਹੂੰ
ਇੱਥੇ ਨਾ ਤਾਂ ਪੈਸਾ ਲੱਗਣਾ, ਡਾਕਟਰ ਤੁਹਾਡੇ ਕੋਲ ਆ ਗਿਆ ਘਰੇ।
ਹੂੰ
ਜੇ ਆਪਾਂ ਉੱਦਾਂ ਪ੍ਰਾਈਵੇਟ ਡਾਕਟਰ ਐਮ ਡੀ ਕਰੀਏ ਤਾਂ ਹਜ਼ਾਰ ਰੁਪਇਆ ਤਾਂ ਉਹਨਾਂ ਦੀ ਵਿਜ਼ਿਟਿੰਗ ਆਵਰ ਫੀ ਵਿਜ਼ਿਟਿੰਗ ਫੀਸ ਆ ਘਰ, ਫਿਰ ਦਵਾਈਆਂ ਦੇ ਪੈਸੇ ਅਲੱਗ, ਟੈਸਟਾਂ ਦੇ ਪੈਸੇ ਅਲੱਗ, ਚਾਰ ਪੰਜ ਹਜ਼ਾਰ ਰੁਪਏ ਨੂੰ ਐਵੇਂ ਠਿੱਪੀ ਲੱਗ ਜਾਂਦੀ ਹੈ।
ਬਿਲਕੁਲ।
ਇੰਨੇ ਜੋਗਾ ਅੱਜ ਕੱਲ੍ਹ ਕਿਹੜਾ ਇਨਸਾਨ ਆ, ਇੰਨੀ ਮਹਿੰਗਾਈ ਦਾ ਜ਼ਮਾਨਾ ਹੈਗਾ। ਇਸ ਕੜੀ ਦੇ ਤਹਿਤ ਆਮ ਆਦਮੀ ਪਾਰਟੀ ਵੱਲੋਂ ਇੱਕ ਇੱਕ ਮੇਰਾ ਸੁਪਨਾ ਸੀਗਾ ਕਿ ਮੈਂ ਇੱਕ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ ਅਤੇ ਅਸੀਂ ਵੀ ਪਾਰਟੀ ਲਈ ਕੋਈ ਅੱਛਾ ਕੰਮ ਕਰੀਏ। ਉਹਦੇ ਕੜੀ ਦੇ ਤਹਿਤ ਅਸੀਂ ਇਹ ਆਪਣੇ ਇਲਾਕੇ ਨੂੰ ਇੱਕ ਇਹ ਸੇਵਾ ਦੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਗੋਗੀ ਜੀ, ਹੋਰ ਹੋਰ ਜਿਹੜੇ MLA ਸਾਥੀ ਹੈ, ਉਹ ਵੀ ਸ਼ੁਰੂ ਕਰ ਰਹੇ ਆ ਇੱਦਾਂ ਦੀ ਚੀਜ਼, ਕਿਉਂਕਿ ਵਧੀਆ ਉਪਰਾਲਾ, ਲੋਕ ਵੀ ਖੁਸ਼ ਆ।
ਦੇਖੋ, ਕਰਨੀਆਂ ਚਾਹੀਦੀਆਂ ਸਾਰਿਆਂ ਨੂੰ। ਦੇਖੋ, ਹਰ ਹਲਕੇ 'ਚ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ ਅਤੇ ਸਾਡਾ ਫਰਜ਼ ਬਣਦਾ ਜੀ ਲੋਕਾਂ ਦੀ ਅਸੀਂ ਹੈਲਥ ਐਂਡ ਐਜੂਕੇਸ਼ਨ ਦੇ ਉੱਤੇ, ਬੱਚਿਆਂ ਦਾ ਔਰ ਬਜ਼ੁਰਗਾਂ ਦਾ, ਆਪਣੇ ਦਾ ਇਹੀ ਸਾਡਾ ਇੱਕ ਸਰਮਾਇਆ ਆ ਅਤੇ ਬਜ਼ੁਰਗਾਂ ਦਾ ਆਸ਼ੀਰਵਾਦ ਹੁੰਦਾ, ਬੱਚੇ ਆਉਣ ਵਾਲਾ ਸਾਡਾ ਦੇਸ਼ ਦਾ ਭਵਿੱਖ ਨੇ, ਇਹਨਾਂ ਨੂੰ ਸਾਨੂੰ ਬਚਾ ਕੇ ਰੱਖਣਾ ਦੋਨਾਂ ਵਿਰਸਿਆਂ ਨੂੰ ਬਹੁਤ ਜ਼ਰੂਰੀ ਹੈ।
ਤੇ ਇਹ ਪੂਰਾ ਹਫਤਾ, ਮਤਲਬ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਚੱਲੂਗੀ ਬੱਸ?
ਸ- ਹਾਂ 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 ਬਿਲਕੁਲ, ਇੱਕ ਐਤਵਾਰ ਸ਼ਾਇਦ ਨਾ ਚੱਲੇ ਅਤੇ ਛੇ ਦਿਨ ਤਾਂ ਹਫ਼ਤੇ 'ਚ ਹਰ ਹਾਲਤ 'ਚ ਚੱਲੇਗੀ।
ਟਾਈਮ ਕੀ ਰਹੂਗਾ ਜੀ ਇੱਕ ਵਾਰੀ ਤੋਂ?
ਟਾਈਮਿੰਗ ਸਵੇਰੇ ਦਸ ਤੋਂ ਲੈ ਕੇ ਤਕਰੀਬਨ ਚਾਰ ਪੰਜ ਵਜੇ ਤੱਕ।
ਚਾਰ ਪੰਜ ਵਜੇ ਤੱਕ ਜੀ। ਅ, ਕਿਹਾ ਜਾ ਰਿਹਾ ਸਵੇਰੇ ਅ, ਜਿਹੜੀ ਆ ਬੱਸ ਦਸ ਵਜੇ ਇਲਾਕੇ ਦੇ ਵਿੱਚ ਸ਼ੁਰੂ ਹੋਊਗੀ ਤੇ ਤਕਰੀਬਨ ਜਿਹੜਾ ਕੀ ਹੈ ਸ਼ਾਮ ਦੇ ਚਾਰ ਵਜੇ ਤੱਕ ਬੱਸ ਹੈ ਜਿਹੜੀ ਆ ਉਹ ਚੱਲੂਗੀ। ਤੇ ਅੰਦਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ, ਬੱਸ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਬੱਸ ਦੇ ਵਿੱਚ ਉਹ ਹੋਣਗੀਆਂ। ਤੇ ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਮਡੀ ਡਾਕਟਰ ਆ ਜਿਹੜੇ ਆ ਇੱਥੇ ਬੈਠੇ ਹੋਏ ਨੇ। ਅ, ਲੋਕ ਜਿਹੜੇ ਆ ਪਹੁੰਚ ਰਹੇ ਇੱਥੇ, ਉਹਨਾਂ ਨੂੰ ਲੋਕ ਦਵਾਈਆਂ ਅ, ਲੈਣ ਪਹੁੰਚ ਰਹੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਕਿਹਾ ਜਾ ਰਿਹਾ ਕਿ ਇਹ ਸੁਪਨਾ ਸੀਗਾ, MLA ਕਹਿ ਰਹੇ ਆ ਕਿ ਮੇਰਾ ਇੱਕ ਸੁਪਨਾ ਸੀਗਾ, ਮੇਰੇ ਜਿਹੜੇ ਅ, ਜਿਹੜੇ ਲੋਕ ਹੈ, ਅ, ਬਜ਼ੁਰਗ ਲੋਕ ਹੈ, ਉਹਨਾਂ ਨੂੰ ਦਵਾਈਆਂ ਜਿਹੜੀਆਂ ਟਾਈਮ ਤੇ ਮਿਲਣ। ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਮਡੀ ਡਾਕਟਰ ਜਿਹੜੇ ਖੜੇ ਆ, ਨਾਲ MLA ਖੜੇ ਆ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਹਫਤੇ ਦੇ ਵਿੱਚ ਛੇ ਦਿਨ, ਹਾਲਾਂਕਿ ਸੰਡੇ ਨੂੰ ਕਿਹਾ ਜਾ ਰਿਹਾ ਕਿ ਸ਼ਾਇਦ ਨਾ ਚੱਲੇ, ਅ, ਉਪਰਾਲਾ ਕੀਤਾ ਜਾਊਗਾ ਕਿ ਸੰਡੇ ਨੂੰ ਵੀ ਬੱਸ ਆ ਜਿਹੜੀ ਆ ਉਹ ਚਲਾ ਦਿੱਤੀ ਜਾਵੇ, ਕਿਉਂਕਿ ਲੋਕ ਆ ਜਿਹੜੇ ਆ ਅ, ਜਿਹੜੇ ਲੋਕਾਂ ਦੇ ਕੋਲ ਦਵਾਈਆਂ ਪਹੁੰਚ ਸਕਣ, ਜਿਨ੍ਹਾਂ ਨੂੰ ਲੋਕਾਂ ਨੂੰ ਕੋਈ ਪ੍ਰੋਬਲਮ ਹੈ ਉਹ ਦਵਾਈ ਲੈ ਸਕਣ। ਤੇ ਅੰਦਰ ਦੀਆਂ ਤਸਵੀਰਾਂ ਨੇ ਇਹ, ਦੇਖ ਸਕਦੇ ਹੋ ਡਾਕਟਰ ਬੈਠੇ ਆ, ਨਾਲ ਪੇਸ਼ੈਂਟ ਬੈਠੇ ਆ। ਅ, ਦੱਸਿਆ ਜਾ ਰਿਹਾ ਕਿਹੜੀ ਪ੍ਰੋਬਲਮ ਹੈ, ਉਸ ਚੀਜ਼ ਦੀ ਦਵਾਈ ਹੈ ਜਿਹੜੀ ਉਹ ਲਿਖੀ ਜਾ ਰਹੀ ਹੈ, ਦਵਾਈ ਵੀ ਅੰਦਰੋਂ ਮਿਲੂਗੀ। ਅ, ਡਾਕਟਰ ਸਾਹਿਬ ਵੀ ਅੰਦਰ ਬੈਠੇ ਆ ਤੇ ਦਸ ਤੋਂ ਅ, ਚਾਰ ਵਜੇ ਤੱਕ ਦਾ ਜਿਹੜਾ ਟਾਈਮ ਹੈ ਰਹੂਗਾ। ਪਹਿਲੀ ਬੱਸ ਹੈ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ ਲੁਧਿਆਣਾ 'ਚ ਵੈਸਟ ਹਲਕੇ ਦੇ ਵਿੱਚ। MLA ਗੁਰਪ੍ਰੀਤ ਗੋਗੀ ਨੇ ਦੱਸਿਆ ਕਿ ਇਹ ਉਹਨਾਂ ਦਾ ਸੁਪਨਾ ਸੀਗਾ, ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਉਹਨਾਂ ਦੇ ਲਈ ਇਹ ਵਧੀਆ ਉਪਰਾਲਾ ਜਿਹੜਾ ਉਹ ਅ, ਕੀਤਾ ਗਿਆ, ਜਿਹਦੇ ਵਿੱਚ ਲੋਕ ਹੈ ਜਿਹੜੇ ਹੈ ਉਹ ਅ, ਜਿਹੜੇ ਹੈ ਦਵਾਈਆਂ ਅ, ਲੈ ਰਹੇ ਨੇ ਜਿਨ੍ਹਾਂ ਨੂੰ ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕ ਪੇਸ਼ੈਂਟ ਆਏ ਆ, ਪੇਸ਼ੈਂਟ ਨੂੰ ਦਵਾਈ ਜਿਹੜੀ ਦਿੱਤੀ ਜਾ ਰਹੀ ਹੈ, ਪੂਰੇ ਪ੍ਰੋਪਰ ਤਰੀਕੇ ਨਾਲ ਸਮਝਾਇਆ ਜਾ ਰਿਹਾ ਕਿ ਕਿਵੇਂ ਦਵਾਈ ਜਿਹੜੀ ਹੈ ਉਹ ਅ, ਖਾਣੀ ਹੈ, ਕਿਵੇਂ ਅ, ਬੱਚੇ ਨੂੰ ਕਿਹੜੀ ਦਵਾਈ ਦੇਣੀ ਹੈ, ਵੱਡੇ ਨੂੰ ਕਿਹੜੀ ਦਵਾਈ ਦੇਣੀ ਹੈ, ਪੂਰੇ ਪ੍ਰੋਪਰ ਢੰਗ ਦੇ ਨਾਲ ਇਹ ਚੀਜ਼ ਹੈ ਸਮਝਾਈ ਜਾ ਰਹੀ ਹੈ। ਦੇਖ ਸਕਦੇ ਹੋ ਡਾਕਟਰ ਡਾਕਟਰ ਸਾਹਿਬ ਵੀ ਬੈਠੇ ਹੈ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਅ, ਡਾਕਟਰ ਸਾਹਿਬ, ਕਿਵੇਂ ਕਿਵੇਂ ਲੱਗ ਰਿਹਾ ਕਿ ਅ, ਲੋਕ ਪਹੁੰਚ ਰਹੇ, ਕਿਹੜੀਆਂ ਕਿਹੜੀਆਂ ਚੀਜ਼ਾਂ, ਕਿਹੜੀਆਂ ਕਿਹੜੀਆਂ ਬਿਮਾਰੀਆਂ ਦੀ ਦਵਾਈਆਂ ਜਿਹੜੀਆਂ ਦੇ ਰਹੇ ਹੋ?
ਸਰ, ਇਹ ਬੇਸਿਕਲੀ ਡਿਪੈਂਡ ਕਰਦਾ ਏਰੀਆ ਵਾਈਜ਼।
ਜੀ।
ਲਾਈਕ ਜਿੱਦਾਂ ਅਸੀਂ ਰਾਜਗੁਰੂ ਨਗਰੀ ਕੈਂਪ ਆਰਗੇਨਾਈਜ਼ ਕੀਤਾ ਸੀਗਾ, ਉੱਥੇ ਮੋਸਟਲੀ ਸਾਡੇ ਕੋਲ patients high B P, sugar, ਥੋੜ੍ਹਾ ਮੈਂਟਲ ਟ੍ਰੀਟਮੈਂਟ ਲਈ ਜ਼ਿਆਦਾ ਪੇਸ਼ੈਂਟਸ ਆਏ ਸੀ। ਇੱਥੇ ਸਾਡੇ ਕੋਲ ਕਫ ਕੋਲਡ ਦੇ ਪੇਸ਼ੈਂਟ ਜ਼ਿਆਦਾ ਹੈਗੇ ਆ। Then cough cold ਤੋਂ ਬਾਅਦ ਕਿਸੇ ਦੀ ਛਾਤੀ ਜਾਮ ਹੈ, ਕੋਈ ਇੱਦਾਂ ਦੇ ਨਾਰਮਲ ਪੇਸ਼ੈਂਟਸ ਹੈਗੇ ਆ ਜ਼ਿਆਦਾ।
ਹੂੰ ਹੂੰ
ਆਈਜ਼ ਦੀ ਪ੍ਰੋਬਲਮ ਹੈ ਲੋਕਾਂ ਨੂੰ, ਉਹ ਸਭ ਅਸੀਂ ਟ੍ਰੀਟਮੈਂਟ ਕੀਤਾ। ਕੱਲ੍ਹ ਅਸੀਂ ਕੈਂਪ ਆਰਗੇਨਾਈਜ਼ ਕੀਤਾ ਸੀ ਰਕਬਾਗ ਦੇ ਸਾਹਮਣੇ। ਉੱਥੇ ਟੋਟਲੀ ਸਾਡੇ ਕੋਲ ਜਿਹੜੇ ਆਸ-ਪਾਸ ਦੇ ਬੈਗਰ ਸੀਗੇ, ਪੂਅਰ ਪੀਪਲ, ਜਿਹੜੇ ਲੋਕੀ ਇਲਾਜ ਹੀ ਨਹੀਂ ਕਰਾ ਸਕਦੇ, ਇਲਾਜ ਨਾਮ ਤੋਂ ਡਰ ਜਾਂਦੇ ਨੇ, ਉਹ ਲੋਕ ਆਏ ਸੀ।
ਹੂੰ ਹੂੰ
ਤੇ ਉੱਥੇ ਬਿਲਕੁਲ ਡਿਫਰੈਂਟ ਚੀਜ਼ਾਂ ਸੀਗੀਆਂ। ਉੱਥੇ ਲੋਕਾਂ ਦੇ ਜ਼ਖਮ ਸੀਗੇ, ਲੋਕਾਂ ਦੇ ਪੈਰਾਂ ਦੇ ਉੱਤੇ ਗਲੇ ਪਏ ਸੀ ਪੈਰ, ਕਈ ਕਈ ਮਹੀਨਿਆਂ ਤੋਂ ਸ਼ਾਇਦ ਉਹਨਾਂ ਨੇ ਇਲਾਜ ਹੀ ਨਹੀਂ ਕਰਵਾ ਪਾਏ ਕਿਉਂਕਿ ਡਰ ਤੋਂ ਕਿ ਪੈਸੇ ਲੱਗਦੇ ਆ, ਕਿਉਂਕਿ ਅਰਨਿੰਗ ਹੈ ਨਹੀਂ ਉਹਨਾਂ ਦੀ। ਉਹ ਆਏ ਸਾਡੇ ਕੋਲ ਬੱਸ ਦੇ ਵਿੱਚ, ਅੱਛੀ ਤਰ੍ਹਾਂ ਉਹਨਾਂ ਦਾ ਟ੍ਰੀਟਮੈਂਟ ਕੀਤਾ ਗਿਆ। ਹੁਣ ਉਹਨਾਂ ਨੂੰ ਨੈਕਸਟ ਟਾਈਮ ਜਾਵਾਂਗੇ, ਫਿਰ ਉਹਨਾਂ ਦੀ ਪੱਟੀਆਂ ਵਗੈਰਾ ਚੇਂਜ ਕਰਾਂਗੇ ਤੇ ਹੋਪਫੁਲੀ ਜਲਦੀ ਤੋਂ ਜਲਦੀ ਉਹ ਰਿਕਵਰ ਕਰਨਗੇ।
ਜਦੋਂ ਤੁਸੀਂ ਇੱਦਾਂ ਦੇ ਪੇਸ਼ੈਂਟ ਦੇਖ ਰਹੇ ਹੋ, ਆਪਣੇ ਮਨ ਨੂੰ ਵੀ ਕੁਝ ਹੁੰਦਾ ਹੋਣਾ ਨਾ ਕਿ ਪੈਸਿਆਂ ਕਰਕੇ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ, ਤੇ ਹੁਣ ਅ, ਉਪਰਾਲਾ ਜਿਹੜਾ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਬੱਸ।
ਬਿਲਕੁਲ ਬਿਲਕੁਲ ਸਰ, ਇਹਦੇ ਵਿੱਚ ਬਹੁਤ ਥੈਂਕਫੁਲ ਅਸੀਂ ਗਵਰਨਮੈਂਟ ਦੇ, ਸਾਡੇ ਗੋਗੀ ਜੀ ਦੇ, ਇਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ। ਇੰਨਾ ਵੱਡਾ ਇਨਫਰਾਸਟ੍ਰਕਚਰ ਇਹ ਆਪਣੇ ਆਪ ਦੇ ਵਿੱਚ ਇੱਕ ਹਸਪੀਟਲ ਹੈ, ਇਹਨੂੰ ਕ੍ਰੀਏਟ ਕਰਨਾ ਹੈ ਨਾ ਆਈਡੀਆ ਹੀ ਮਤਲਬ ਇੱਕ ਯੂਨੀਕ ਆਈਡੀਆ ਸੀਗਾ।
ਜੀ।
ਮੈਨੂੰ ਨਹੀਂ ਲੱਗਦਾ ਸ਼ਾਇਦ ਕਿਤੇ ਹੋਰ ਇਸ ਤਰ੍ਹਾਂ ਦਾ ਕੋਈ ਬੱਸ ਚੱਲ ਰਹੀ ਹੋਵੇ।
ਹੂੰ
ਜਦੋਂ ਇਹਨਾਂ ਨੇ ਸਾਡੇ ਨਾਲ ਡਿਸਕਸ ਕੀਤਾ ਵੀ ਆ ਕੇ ਅਸੀਂ ਆਪਾਂ ਇੱਕ ਇੱਦਾਂ ਰਨ ਕਰਨਾ ਚਾਹੁੰਦੇ ਹਾਂ ਤੇ we will surprise ਕਿ ਸਾਡਾ ਤਾਂ ਜਨਮ ਹੀ ਦਵਾਈਆਂ 'ਚ ਹੋਇਆ ਵਾ, ਬਟ ਅਸੀਂ ਵੀ ਨਹੀਂ ਸੋਚ ਪਾ ਰਹੇ ਸੀ ਕਿ ਬੱਸ ਦੇ ਵਿੱਚ ਇੱਦਾਂ ਕੁਝ ਬਣ ਸਕਦਾ ਵਾ।
ਹੂੰ
ਜਦੋਂ ਇਹਨਾਂ ਨੇ ਇਹਨੂੰ ਐਗਜ਼ੀਕਿਊਟ ਕਰਕੇ ਦਿਖਾਇਆ ਤੇ ਅਸੀਂ ਵੀ ਬਿਲਕੁਲ ਅਮੇਜ਼ ਹੋ ਗਏ ਆ। This is one of the, I think, eight wonder of the world medicine line ਦੇ ਵਿੱਚ। ਸ਼ਾਇਦ ਕਿਤੇ ਨਹੀਂ ਇੱਦਾਂ ਦਾ ਦੂਸਰਾ ਬੱਸ ਨਹੀਂ ਹੋਏਗੀ ਸ਼ਾਇਦ।
ਗੋਗੀ ਜੀ, ਕਿੰਨਾ ਕੁ ਟਾਈਮ ਲੱਗ ਗਿਆ ਸੀ ਫਿਰ ਆ ਬੱਸ ਨੂੰ ਤਿਆਰ ਕਰਦੇ? ਆਈਡੀਆ ਕਿਹਦਾ ਸੀ?
ਗੱਲ ਇਹ ਆ, ਆਈਡੀਆ ਤਾਂ ਮੇਰਾ ਹੀ ਸੀਗਾ ਤੇ ਬੱਸ ਤਾਂ ਮੈਂ ਤਿਆਰ ਕਰ ਲਈ ਸੀ, ਪਰ ਤੁਹਾਨੂੰ ਪਤਾ ਪਿੱਛੇ ਮਾਨਯੋਗ ਐਮਪੀ ਸਾਹਿਬ ਨੇ ਕਿਹਾ ਗੋਗੀ ਬੱਸ ਚੋਰੀ ਕਰਕੇ ਲੈ ਗਿਆ, ਹਨਾ?
ਹਾਂ, ਹੋਇਆ ਸੀਗਾ ਕਿ ਬਿਨਾਂ ਦੱਸੇ ਬੱਸਾਂ ਮੋਡੀਫਾਈ ਕਰਤੀਆਂ।
ਹਾਂ ਹਾਂ, ਚੋਰੀ ਕਰਕੇ ਲੈ ਗਿਆ।
ਹੂੰ
ਇਹ ਚੋਰੀ ਮੈਂ ਤਾਂ ਨਹੀਂ ਸੀ ਕੀਤੀ, ਲਈ ਤਾਂ ਮੈਂ ਸਰਕਾਰ ਤੋਂ ਹੀ ਸੀਗੀ ਪੁਰਾਣੀ ਬੱਸ ਲੋਕਾਂ ਵਾਸਤੇ।
ਹੂੰ
ਜੇ ਜਨਾਬ ਉਹ ਕਹਿੰਦੇ ਮੈਂ ਚੋਰੀ ਕੀਤੀ ਆ, ਤੇ ਐਸੀਆਂ ਚੋਰੀਆਂ ਤਾਂ ਮੈਂ ਰੋਜ਼ ਕਰੂੰਗਾ ਜਿਹਦੇ 'ਚ ਲੋਕਾਂ ਦਾ ਭਲਾ ਹੋਵੇ।
ਹੂੰ ਹੂੰ
ਤੇ ਇਸ ਕਰਕੇ ਤਾਂ ਤੁਸੀਂ ਹੁਣ ਦੇਖੋ, ਜਿਹੜੀ ਬੱਸ ਇੱਕ ਚੱਲਦਾ ਫਿਰਦਾ ਤੁਹਾਡਾ ਇੱਕ ਹਸਪੀਟਲ ਬਣ ਗਿਆ। ਸਾਡੇ ਗਰੀਬ ਪਰਿਵਾਰ ਖੜ੍ਹੇ ਨੇ ਜਿਹੜੇ ਵਿਚਾਰੇ ਇਲਾਜ ਤੋਂ ਵਾਂਝੇ ਸੀ, ਅੱਜ ਇਹਨਾਂ ਦੀਆਂ ਅਸੀਸਾਂ ਨੇ ਸਾਨੂੰ ਸਾਰਿਆਂ ਨੂੰ ਕਿੱਥੇ ਲੈ ਜਾਣਾ।
ਹੂੰ ਹੂੰ
ਤੇ ਇਸ ਕਰਕੇ ਜਿਹੜੀਆਂ ਇਹ ਰਾਜਨੀਤੀ 'ਚ ਇੱਦਾਂ ਦੀਆਂ ਵੀ ਗੱਲਾਂ ਹੁੰਦੀਆਂ ਨਾ, ਇਹ ਵੀ ਮੇਰਾ ਖਿਆਲ ਹੋਛੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸਾਡੇ ਲੀਡਰਾਂ ਨੂੰ। ਸੋ ਤੇ ਚੰਗੇ ਕੰਮ ਵਾਸਤੇ ਇੱਕ ਦੂਜੇ ਦਾ ਸਹਿਯੋਗ ਪਾਰਟੀ ਵਾਈਜ਼ ਤੋਂ ਉੱਠ ਕੇ ਸਾਨੂੰ ਕਰਨਾ ਚਾਹੀਦਾ ਤਾਂ ਕਿ ਲੋਕ ਐਪਰੀਸ਼ੀਏਟ ਕਰਨ। ਜੇ ਹਰ ਗੱਲ ਨੂੰ ਆਪਾਂ ਨਿੰਦਾਂਗੇ ਹੀ ਤਾਂ ਉਹ ਫਿਰ ਨਿੰਦ, ਲੋਕ ਸਿਆਣੇ ਨੇ ਅੱਜ ਕੱਲ੍ਹ, ਲੋਕਾਂ ਨੂੰ ਸਾਰਾ ਪਤਾ ਕਿ ਵੀ ਚੰਗੇ ਕੰਮ ਕੌਣ ਕਰਦਾ ਤੇ ਮਾੜੇ ਕੰਮ ਕੌਣ ਕਰਦਾ।
ਜੀ
ਇਸ ਕਰਕੇ ਸਾਨੂੰ ਆਪਣੀ ਆਵਾਮ 'ਤੇ, ਆਪਣੇ ਲੋਕਾਂ 'ਤੇ, ਪਰਿਵਾਰ 'ਤੇ, ਆਪਣੇ ਤੇ ਪੰਜਾਬ ਦੇ ਪਰਿਵਾਰਾਂ 'ਤੇ ਪੂਰਾ ਵਿਸ਼ਵਾਸ ਹੈ। ਅਸੀਂ ਜਿਸ ਤਰੀਕੇ ਨਾਲ ਸੱਚੇ ਮਨ ਨਾਲ ਸੇਵਾ ਕਰਨ ਲੱਗੇ ਹੋਏ ਹਾਂ, ਸਾਡਾ ਇਹ ਸਾਥ ਦੇਣਗੇ ਔਰ ਦਿੰਦੇ ਰਹਿਣਗੇ।
ਜੀ। ਅ, ਕਿਹਾ ਜਾ ਰਿਹਾ ਕਿ ਅ, ਪਿੱਛੇ ਜੇ ਮੁੱਦਾ ਬਿਲਕੁਲ ਉੱਠਿਆ ਸੀਗਾ ਬੱਸਾਂ ਨੂੰ ਲੈ ਕੇ ਕਿ ਬੱਸਾਂ ਉਹ ਗਈਆਂ ਕਿੱਥੇ। ਇਹ ਉਹੀ ਬੱਸ ਹੈ ਜੀ ਜਿਹੜੇ ਉਪਰਾਲਾ ਜਿਹੜਾ ਕਿ ਉਹ ਸਹੀ ਉਪਰਾਲਾ ਜਿਹੜਾ ਕਿ ਉਹ ਚਲਾਇਆ ਜਾ ਰਿਹਾ। ਬੱਸ ਦੇ ਵਿੱਚ ਚੱਲਦਾ ਫਿਰਦਾ ਜਿਹੜਾ ਹਸਪੀਟਲ ਇਹ ਬਣ ਗਿਆ ਤੇ ਇਹਦੇ ਵਿੱਚ ਲੋਕ ਦਵਾਈਆਂ ਲੈਣਗੇ, ਆਪਣਾ ਇਲਾਜ ਕਰਾਉਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਸਾਰੇ ਲੋਕ ਖੜੇ ਆ ਤੇ ਅੱਜ ਜਵਾਹਰ ਨਗਰ ਕੈਂਪ ਦੇ ਵਿੱਚ ਇਹ ਬੱਸ ਜਿਹੜੀ ਹੈ ਰੁਕੀ ਹੈ। ਅ, ਤਸਵੀਰਾਂ ਤੁਹਾਨੂੰ ਬੱਸ ਦੀਆਂ ਫਰੰਟ ਤੋਂ ਵੀ ਦਿਖਾ ਦਿੰਦਾ ਵਾਂ ਕਿ ਬੱਸ ਦੇ ਵਿੱਚ ਖਾਸ ਕੀ ਸੀ। ਅੰਦਰ ਡਾਕਟਰ ਆ ਜਿਹੜੇ ਐਮਡੀ ਡਾਕਟਰ ਬੈਠੇ ਆ, ਉਹ ਦਵਾਈਆਂ ਦੇ ਰਹੇ ਆ ਤੇ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ ਕਿ ਕਿਵੇਂ ਕਿਹੜੇ ਕਿਹੜੇ ਪੇਸ਼ੈਂਟ ਹੈ ਉਹਨਾਂ ਤੱਕ ਪਹੁੰਚ ਪਹੁੰਚਦੇ ਪਏ ਆ। ਤੇ ਇਹ ਬੱਸ ਦੀ ਜੇ ਗੱਲ ਕਰੀਏ, ਬੱਸ ਦੇ ਬਾਰੇ ਗੱਲਬਾਤ ਕੀਤੀ ਗੁਰਪ੍ਰੀਤ ਗੋਗੀ MLA ਦੇ ਨਾਲ ਤੇ ਉਹਨਾਂ ਨੇ ਕਿਹਾ ਕਿ ਮੇਰਾ ਸੁਪਨਾ ਸੀਗਾ ਕਿ ਮੈਂ ਇੱਦਾਂ ਦੀ ਬੱਸ ਤਿਆਰ ਕਰਾਵਾਂ ਕਿ ਜਿਹੜੇ ਲੋਕ ਦਵਾਈਆਂ ਤੋਂ ਵਾਂਝੇ ਰਹਿ ਜਾਂਦੇ, ਆਪਣਾ ਇਲਾਜ ਨਹੀਂ ਕਰਾਉਂਦੇ, ਉਹਨਾਂ ਨੂੰ ਮੁਫਤ ਦਵਾਈਆਂ ਜਿਹੜੀਆਂ ਮਿਲਣ। ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਜਦੋਂ ਸੱਤਾ 'ਚ ਨਹੀਂ ਸੀ ਤੇ ਉਹਨਾਂ ਨੇ ਇਹੀ ਗੱਲਾਂ ਕੀਤੀਆਂ ਸੀ, ਅਸੀਂ ਲੋਕਾਂ ਨੂੰ ਹੈਲਥ ਦੇ ਪ੍ਰਤੀ ਜਿਹੜਾ ਕੀ ਆ ਉਹ ਸੁਵਿਧਾਵਾਂ ਦੇਵਾਂਗੇ। ਤੇ ਹੁਣ ਜੇ ਗੱਲ ਕਰੀਏ, ਆਮ ਆਦਮੀ ਕਲੀਨਿਕ ਹੈ ਜਿਹੜੇ ਖੋਲ੍ਹੇ ਕੇ ਉਹਦੇ ਨਾਲ ਨਾਲ ਇੱਕ ਬੱਸ ਹੈ ਜਿਹੜਾ ਤੁਰਦੀ ਫਿਰਦਾ ਜਿਹੜਾ ਹਸਪਤਾਲ ਜੇ ਕਹਿ ਦਈਏ ਉਹ ਚਾਲੂ ਕਰ ਦਿੱਤਾ। ਕਹਿੰਦੇ ਸੁਪਨਾ ਸੀ ਮੇਰਾ ਕਿ ਲੋਕਾਂ ਨੂੰ ਇਹ ਜ- ਇਹ ਚੀਜ਼ਾਂ ਜਿਹੜੀਆਂ ਦਵਾਈਆਂ ਲੋਕਾਂ ਤੱਕ ਪਹੁੰਚਣ, ਜਿਹੜੇ ਲੋਕ ਅਜ- ਇਲਾਜ ਨਹੀਂ ਕਰਾ ਸਕਦੇ ਉਹ ਫ੍ਰੀ ਦਵਾਈਆਂ ਲੈਣ ਤਾਂ ਕਿ ਉਹ ਅ, ਜਿਹੜੇ ਆ ਤੰਦਰੁਸਤ ਜਿਹੜੇ ਰਹਿ ਸਕਣ। ਜੁੜਿਓ scroll punjab ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।